ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਸੋ ਅੱਜ ਦੇ ਵਲੌਗ 'ਚ ਆਪਾਂ ਤੁਹਾਨੂੰ ਲੈ ਕੇ ਪਹੁੰਚੇ ਹਾਂ 40 ਮੁਕਤਿਆਂ ਦੀ ਪਵਿੱਤਰ ਧਰਤੀ ਸ਼੍ਰੀ Muktsar ਸਾਹਿਬ। ਸੋ ਅੱਜ ਆਪਾਂ ਤੁਹਾਨੂੰ ਦਰਸ਼ਨ ਕਰਵਾਵਾਂਗੇ ਗੁਰਦੁਆਰਾ ਦਾਤਣਸਰ ਸਾਹਿਬ ਤੇ ਨੂਰਦੀਨ ਦੀ ਕਬਰ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ ਕਿਹਾ ਸੀ ਕਿ ਨੂਰਦੀਨ ਦੀ ਕਬਰ ਤੇ ਜੋ ਵੀ ਇੱਥੇ ਮੱਥਾ ਟੇਕਣ ਆਊਗਾ ਤੇ ਉਹ ਨੂਰਦੀਨ ਦੇ ਜਿਹੜੇ ਕਬਰ ਤੇ ਪੰਜ ਪੰਜ ਛਿੱਤਰ ਮਾਰ ਕੇ ਜਾਣਗੇ। ਸੋ ਆਪਾਂ ਤੁਹਾਨੂੰ ਨੂਰਦੀਨ ਦੀ ਕਬਰ ਵੀ ਦਿਖਾਵਾਂਗੇ ਤੇ ਨਾਲ ਨਾਲ ਆਪਾਂ ਪਹਿਲਾਂ ਤੁਹਾਨੂੰ ਦਿਖਾਵਾਂਗੇ ਗੁਰਦੁਆਰਾ ਸਾਹਿਬ ਤੇ ਨਾਲੇ ਤੁਹਾਨੂੰ ਆਪਾਂ ਇਤਿਹਾਸ ਦੱਸਾਂਗੇ ਤੇ ਲੈ ਕੇ ਚੱਲਦੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਅੰਦਰ।
ਤੇ ਆਹ ਹੈਗਾ ਜਿਹੜਾ ਗੁਰਦੁਆਰਾ ਸਾਹਿਬ ਦਾ ਮੇਨ ਗੇਟ। ਤੇ ਇਤਿਹਾਸ ਦੀ ਗੱਲ ਕਰੀਏ ਤਾਂ ਜਦੋਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਗੁਰਦੁਆਰਾ ਟਿੱਬੀ ਸਾਹਿਬ ਦੇ ਅਸਥਾਨ ਤੋਂ ਆ ਕੇ ਇੱਥੇ ਅੰਮ੍ਰਿਤ ਵੇਲੇ ਦਾਤਣ ਕੁਰਲਾ ਕਰ ਰਹੇ ਸਨ, ਤਾਂ ਇਸ ਸਮੇਂ ਸਰਹੰਦ ਦੇ ਸੂਬੇਦਾਰ ਵੱਲੋਂ ਭੇਜਿਆ ਹੋਇਆ ਸੂਹੀਆ ਨੂਰਦੀਨ ਮੁਸਲਮਾਨ ਨਾਂ ਦੇ ਵਿਅਕਤੀ ਨੇ, ਜੋ ਕਿ ਸਿੱਖ ਦੇ ਭੇਸ ਵਿੱਚ ਆਇਆ ਹੋਇਆ ਸੀ, ਪਿੱਛੋਂ ਆ ਕੇ ਗੁਰੂ ਸਾਹਿਬ ਜੀ ਦੇ ਤਲਵਾਰ ਦਾ ਵਾਰ ਕੀਤਾ। ਗੁਰੂ ਗੋਬਿੰਦ ਸਿੰਘ ਜੀ ਨੇ ਬੜੀ ਫੁਰਤੀ ਨਾਲ ਵਾਰ ਰੋਕ ਕੇ ਜਿਹੜਾ ਜਲ ਵਾਲਾ ਸਰਬ ਲੋਹ ਵਾਲਾ ਗੜਵਾ ਮਾਰ ਕੇ ਉਸ ਨੂਰਦੀਨ ਨਾਂ ਦੇ ਮੁਸਲਮਾਨ ਨੂੰ ਚਿੱਤ ਕੀਤਾ, ਜਿਸ ਦੀ ਕਬਰ ਚੜ੍ਹਦੇ ਵਾਲੇ ਪਾਸੇ ਬਣੀ ਹੋਈ ਹੈ। ਗੁਰੂ ਸਾਹਿਬ ਦੇ ਦਰਸ਼ਨ ਕਰਨ ਆਈਆਂ ਯਾਤਰੂ ਸੰਗਤਾਂ ਕਬਰ ਤੇ ਪੰਜ ਪੰਜ ਜੁੱਤੀਆਂ ਜਿਹੜੀਆਂ ਮਾਰ ਕੇ ਜਾਂਦੀਆਂ। ਇਸ ਅਸਥਾਨ ਤੇ ਨਿਹੰਗ ਸਿੰਘ ਘੋੜ ਦੌੜ ਅਤੇ ਨੇਜੇਬਾਜ਼ੀ ਦੇ ਜਿਹੜੇ ਜੌਹਰ ਵੀ ਵਿਖਾਉਂਦੇ ਆ। ਤੇ ਛੋਟਾ ਜਿਹਾ ਹਜੇ ਜਿਹੜਾ ਇੱਥੇ ਦਾ ਦਰਬਾਰ ਸਾਹਿਬ ਬਣਿਆ ਹੋਇਆ ਵਾ, ਸਰੋਵਰ ਵੀ ਜਿਹੜਾ ਤੁਸੀਂ ਦੇਖ ਰਹੇ ਹੋ ਬਣਿਆ ਹੋਇਆ ਵਾ, ਬਹੁਤ ਵਧੀਆ। ਤੇ ਬਾਹਰਲੇ ਪਾਸੇ ਜਿਹੜੇ ਗ੍ਰੰਥੀ ਸਿੰਘਾਂ ਦੇ ਰਹਿਣ ਵਾਸਤੇ ਬਿਲਡਿੰਗ ਬਣ ਰਹੀ ਆ। ਹਜੇ ਦਰਬਾਰ ਸਾਹਿਬ ਇੱਥੇ ਜਿਹੜਾ ਨਵਾਂ ਬਣਨਾ ਵਾ। ਤੇ ਦੂਜੇ ਪਾਸੇ ਤੁਹਾਨੂੰ ਆਪਾਂ ਥੋੜ੍ਹਾ ਜਿਹਾ ਬਾਹਰ ਲੈ ਕੇ ਚੱਲਦੇ ਲੰਗਰ ਵਾਲੇ ਪਾਸੇ, ਤੇ ਉੱਥੇ ਵੀ ਹਜੇ ਇੰਨਾ ਪ੍ਰਬੰਧ ਨਹੀਂ ਹੈਗਾ ਲੰਗਰ ਦਾ, ਉਹ ਲੰਗਰ ਹਾਲ ਵੀ ਨਵਾਂ ਬਣਨਾ ਵਾ। ਆਹ ਦੇਖ ਲਓ, ਇੱਥੇ ਜਿਹੜਾ ਇਹ ਲੰਗਰ ਹਾਲ ਹੈ ਖੁੱਲ੍ਹੇ ਦੇ ਵਿੱਚ ਬਣਿਆ ਹੋਇਆ ਵਾ। ਸੰਗਤਾਂ ਜਿਹੜੀਆਂ ਦੂਰ ਦੁਰਾਡੇ ਤੋਂ ਇੱਥੇ ਆਉਂਦੀਆਂ ਤੇ ਆਹ ਜਿਹੜਾ ਗ੍ਰੰਥੀ ਸਿੰਘਾਂ ਦੇ ਰਹਿਣ ਵਾਸਤੇ ਜਿਹੜਾ ਬਿਲਡਿੰਗ ਇੱਥੇ ਬਣ ਰਹੀ ਆ, ਸੋ ਜਿਹਦੇ ਤੁਸੀਂ ਦਰਸ਼ਨ ਕਰ ਰਹੇ ਹੋ। ਤੇ ਆਪਾਂ ਤੁਹਾਨੂੰ ਅੱਗੇ ਨੂਰਦੀਨ ਦੀ ਕਬਰ ਵੀ ਦਿਖਾਵਾਂਗੇ। ਪਹਿਲਾਂ ਕਰਦੇ ਹਾਂ ਇੱਥੇ ਆਪਾਂ ਬਾਬਾ ਜੀ ਦੇ ਨਾਲ ਗੱਲਬਾਤ।
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਠੀਕ ਠਾਕ ਹੋ ਬਾਬਾ ਜੀ?
ਹਾਂਜੀ, ਠੀਕ ਠਾਕ ਹੈ ਜੀ, ਵਧੀਆ।
ਸੋ ਬਾਬਾ ਜੀ, ਅਸੀਂ ਜਿਹੜੇ ਆ ਦਰਸ਼ਨ ਕਰਵਾਏ ਆ ਗੁਰਦੁਆਰਾ ਸਾਹਿਬ ਦੇ ਸਾਰੀ ਸੰਗਤ ਨੂੰ।
ਹਾਂਜੀ।
ਸੋ ਇੱਥੇ ਜਿਹੜੇ ਮੁੱਖ ਸੇਵਾਦਾਰ ਬਾਬਾ ਜੀ ਕੌਣ ਨੇ ਜੀ?
ਇੱਥੇ ਜਿਹੜੀ ਇਹ ਕਾਰ ਸੇਵਾ ਦਿੱਲੀ ਵਾਲੇ ਬਾਬੇ ਆ, ਜਿਹੜੀ ਬਾਬਾ ਹਰਬੰਸ ਸਿੰਘ ਜੀ ਪੰਥ ਰਤਨ ਹੋਏ ਆ, ਉਹਨਾਂ ਦੀ ਜਗ੍ਹਾ ਤੇ ਹੁਣ ਬਾਬਾ ਬਚਨ ਸਿੰਘ ਜੀ ਆ। ਜਿਹੜੀ Muktsar ਸਾਹਿਬ ਦੀ ਸੇਵਾ ਇਹ ਬਾਬਾ ਬਲਦੇਵ ਸਿੰਘ ਜੀ ਤੇ ਬਾਬਾ ਮਨਪ੍ਰੀਤ ਸਿੰਘ ਜੀ ਕਰਾ ਰਹੇ ਆ।
ਠੀਕ ਹੈ ਜੀ।
ਇਹ ਜਿਹੜੇ ਸਥਾਨ ਆ, ਇਹ ਦਾਤਨ ਸਾਹਿਬ ਸਥਾਨ ਆ। ਟਿੱਬੀ ਸਾਹਿਬ ਤੇ ਦਸਵੇਂ ਪਾਤਸ਼ਾਹ ਬੈਠੇ ਸੀ ਤੇ ਇੱਥੇ ਦਾਤਨ ਕੁਰਲਾ ਕਰਨ ਆਉਂਦੇ ਹੁੰਦੇ ਸੀਗੇ।
ਤੇ ਇੱਕ ਮੁਸਲਮਾਨ ਸੂਹੀਆ ਔਰੰਗਜ਼ੇਬ ਦਾ ਜਿਹੜਾ ਸੀ, ਉਹ ਮਹਾਰਾਜ ਦੇ ਮਗਰ ਲੱਗਾ ਹੋਇਆ ਸੀ ਵੀ ਮੈਂ ਕਦੋਂ ਇਹ ਤੇ ਵਾਰ ਕਰਾਂ। ਉਹਨੇ ਤਲਵਾਰ ਨਾਲ ਵਾਰ ਕੀਤਾ, ਮਹਾਰਾਜ ਨੇ ਬੜੀ ਫੁਰਤੀ ਦੇ ਨਾਲ ਸਰਬ ਲੋਹ ਦੇ ਗੜਵੇ ਨਾਲ ਉਹਨੂੰ ਇੱਥੇ ਚਿੱਤ ਕੀਤਾ, ਉਹਦੀ ਇੱਥੇ ਕਬਰ ਬਣੀ ਹੋਈ ਆ। ਜਿਹੜੀ ਹੁਣ ਇੱਥੇ ਸੇਵਾ ਚੱਲ ਰਹੀ ਆ, ਜਿਹਦੇ ਲੈਂਟਰ ਪਹਿਲੀ ਤਰੀਕ ਨੂੰ ਪੈਣੇ ਆ। ਜਿਹੜੇ ਬਾਹਰੋਂ ਕੁਆਟਰ ਤੁਹਾਨੂੰ ਆਪ ਨਜ਼ਰ ਆ ਰਹੇ ਆ, ਉਹ ਕੁਆਟਰ ਜਿਹੜੇ ਗ੍ਰੰਥੀ ਸਿੰਘਾਂ ਵਾਸਤੇ ਆ। ਅੰਦਰ ਦਰਬਾਰ ਸਾਹਿਬ ਬਣੇਗਾ, ਇੱਧਰ ਬਾਥਰੂਮ ਵਗੈਰਾ ਸਾਰਾ ਕੁਝ ਬਣਨਗੇ। ਇਹਦੀ ਸੇਵਾ ਜੇ ਕਾਫੀ ਸਮੇਂ ਤੋਂ ਰੁਕੀ ਹੋਈ ਸੀ ਤੇ ਬਾਬਾ ਜੀ ਦੀ ਅਪਾਰ ਕਿਰਪਾ ਹੋਈ ਹੈ ਜਿਹੜੀ ਇਹਨੇ ਸੇਵਾ ਸ਼ੁਰੂ ਕਰਾਈ ਹੈ।
ਠੀਕ ਹੈ ਜੀ। ਆਹ ਜਿਹੜਾ ਪੋਸਟਰ ਲੱਗਿਆ ਹੋਇਆ, ਇਹੀ ਬਾਬੇ ਆ ਜੀ?
ਹਾਂਜੀ, ਇਹੀ।
ਕਾਰ ਸੇਵਾ ਦਿੱਲੀ ਵਾਲੇ। ਠੀਕ ਹੈ ਜੀ। ਆਹ ਬਾਬਿਆਂ ਦਾ ਜੀ ਤੁਸੀਂ ਦੇਖ ਸਕਦੇ ਹੋ ਪੋਸਟਰ ਵੀ ਲੱਗਿਆ ਹੋਇਆ, ਇਹਨਾਂ ਜਿਹੜਾ ਬਾਬਿਆਂ ਦੀ ਸੇਵਾ ਇੱਥੇ ਚੱਲ ਰਹੀ ਆ। ਫੋਨ ਨੰਬਰ ਵੀ ਜਿਹੜੇ ਇਹਨਾਂ ਦੇ ਦਿੱਤੇ ਹੋਏ। ਬਾਕੀ ਜਿਨ੍ਹਾਂ ਨੇ ਸੇਵਾ ਕਰਨੀ ਆ ਤਨ ਮਨ ਧਨ ਨਾਲ, ਤੇ ਉਹਨਾਂ ਦੇ ਸਕੈਨਰ ਇੱਥੇ ਬਾਬਾ ਜੀ ਹੋਣਾਂ ਦੇ ਜਿਹੜੇ ਲੱਗੇ ਹੋਏ, ਤੁਸੀਂ ਇੱਥੇ ਆ ਕੇ ਵੀ ਜਿਹੜੇ ਸੇਵਾ 'ਚ ਹਿੱਸਾ ਪਾ ਸਕਦੇ ਹੋ ਜੀ।
ਹਾਂਜੀ, ਇਹ ਕਾਰ ਸੇਵਾ, ਚਲੋ, ਇਹ ਕਾਰ ਸੇਵਾ ਦਿੱਲੀ ਵਾਲੇ ਬਾਬੇ 20 ਰੁਪਈਆਂ ਵਾਲੇ ਫਾਸਟ ਫੂਡ ਬਾਹਰ ਗੇਟ ਲੈ ਕੇ ਅੱਗੇ ਆਉਂਦੇ ਆ, ਲੋਕਡਾਊਨ ਵਿੱਚ ਲੱਗੀ ਪਿੜ ਦੀ ਅੱਗ ਨੂੰ ਬੁਝਾਉਂਦੇ ਆ।
ਠੀਕ ਹੈ।
ਸਾਂਭ ਪੂਰਬ ਤੇ ਦੱਖਣ ਕਮਾਂਡ ਸਾਹਿਬ ਖੂਬ ਲੰਗਰ ਛਕਾਉਂਦੇ ਆ। ਬਿਲਡਿੰਗਾਂ ਬਣਾ ਕੇ ਡੰਗ ਨਹੀਂ ਟਪਾਉਂਦੇ ਆ, ਮੈਦਾਨੇ ਜੰਗ ਵਿੱਚ ਲੜ ਲੜ ਕੇ ਵਿਖਾਉਂਦੇ ਆ। ਲੋਕਡਾਊਨ ਵਿੱਚ ਲੱਗੀ ਪਿੜ ਦੀ ਅੱਗ ਨੂੰ ਵੀ ਬੁਝਾਉਂਦੇ ਆ।
ਠੀਕ ਆ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੁਣ ਆਪਾਂ ਤੁਹਾਨੂੰ ਲੈ ਕੇ ਆ ਗਏ ਹਾਂ ਜਿਹੜੀ ਨੂਰਦੀਨ ਦੀ ਕਬਰ ਤੇ। ਤੇ ਇੱਧਰਲੇ ਪਾਸੇ ਗੁਰਦੁਆਰਾ ਸ਼੍ਰੀ ਦਾਤਣਸਰ ਸਾਹਿਬ ਬਣਿਆ ਹੋਇਆ ਵਾ ਤੇ ਇੱਧਰਲੇ ਪਾਸੇ ਜਿਹੜੀ ਨੂਰਦੀਨ ਦੀ ਇਹ ਕਬਰ ਬਣੀ ਹੋਈ ਆ ਤੇ ਇੱਥੇ ਲਿਖਿਆ ਵੀ ਹੋਇਆ ਵਾ ਨੂਰਦੀਨ ਦੀ ਕਬਰ ਤੇ ਬਾਕੀ ਜੁੱਤੀ ਵਾਹੀ ਹੋਈ ਆ ਤੇ ਲੋਕ ਜਿਹੜੇ ਇੱਥੇ ਆਉਂਦੇ ਆ ਤੇ ਜਿਹੜੀ ਜੁੱਤੀ ਮਾਰ ਕੇ ਜਾਂਦੇ। ਸੋ ਆਪਾਂ ਵੀ ਜਿਹੜੀਆਂ ਪੰਜ ਜੁੱਤੀਆਂ ਆਪਦੇ ਵੱਲੋਂ ਮਾਰਦੇ ਆ, ਇੱਕ, ਦੋ, ਪੰਜ। ਸੋ ਇੱਥੇ ਦਰਸ਼ਨ ਕਰਨ ਵਾਸਤੇ ਜ਼ਰੂਰ ਸੰਗਤ ਆਓ। ਸੋ ਅੱਜ ਆਪਾਂ ਤੁਹਾਨੂੰ ਦਰਸ਼ਨ ਕਰਵਾਏ ਆ ਗੁਰਦੁਆਰਾ ਦਾਤਣਸਰ ਸਾਹਿਬ। ਸੋ ਵੀਡੀਓ ਤੁਹਾਨੂੰ ਕਿਵੇਂ ਲੱਗੀ ਆ, ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ ਤੇ ਜਿਹੜੇ ਚੈਨਲ ਤੇ ਨਵੇਂ ਆ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਜੋ, ਤਾਂ ਜੋ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ ਤੇ ਬੈਲ ਆਈਕਨ ਦੀ ਜਿਹੜੀ ਘੰਟੀ ਨੂੰ ਵੀ ਜਿਹੜਾ ਪ੍ਰੈਸ ਕਰ ਲਿਆ ਜੋ। ਸੋ ਸਾਰਿਆਂ ਨੂੰ ਇੱਥੇ ਹੀ ਆਪਣੀ ਵੀਡੀਓ ਸਮਾਪਤ ਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।